ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਵਿੱਚ ਆਪਾਂ ਜਾਣਦੇ ਹਾਂ ਬਾਬਾ ਸ਼੍ਰੀ ਚੰਦ ਜੀ ਦਾ ਇਤਿਹਾਸ। ਇਸ ਧਰਤੀ ਤੇ ਬਹੁਤ ਸਾਰੇ ਮਹਾਨ ਗੁਰੂ ਅਤੇ ਸੰਤ ਹੋਏ ਹਨ। ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਨੇ ਸੰਸਾਰ ਦੀ ਯਾਤਰਾ ਕਰਨ ਲਈ ਬਚਪਨ ਤੋਂ ਹੀ ਘਰ ਛੱਡ ਦਿੱਤਾ ਸੀ। ਬਾਬਾ ਸ਼੍ਰੀ ਚੰਦ ਜੀ ਦੇ ਜਨਮ ਸਮੇਂ ਤੋਂ ਹੀ ਉਹਨਾਂ ਦੇ ਸਰੀਰ ਤੇ ਧੂਣੀ ਦੀ ਸੁਆਹ ਸੀ ਅਤੇ ਇੱਕ ਕੰਨ ਵਿੱਚ ਮਾਸ ਦਾ ਟੁਕੜਾ ਸੀ। ਬਾਬਾ ਸ਼੍ਰੀ ਚੰਦ ਜੀ ਨੂੰ ਭਗਵਾਨ ਸ਼ਿਵ ਦਾ ਅਵਤਾਰ ਵੀ ਮੰਨਿਆ ਜਾਂਦਾ ਹੈ। ਬਾਬਾ ਸ਼੍ਰੀ ਚੰਦ ਜੀ ਦੇ ਨਾਂ ਤੇ ਬਟਾਲਾ ਨੇੜੇ ਨਾਨਕ ਚੱਕਾ ਪਿੰਡ ਵਿੱਚ ਵਸਿਆ ਹੋਇਆ ਹੈ। ਬਾਬਾ ਸ਼੍ਰੀ ਚੰਦ ਨੇ ਇਸ ਸਥਾਨ ਤੇ ਕਾਫੀ ਸਮਾਂ ਬਿਤਾਇਆ ਸੀ। ਇਹ ਸਥਾਨ ਅਖਾੜਾ ਸੰਗਲ ਵਾਲਾ ਅੰਮ੍ਰਿਤਸਰ ਦੇ ਨੇੜੇ ਹੈ। ਇਸ ਗੱਦੀ ਤੇ ਬਿਰਾਜਮਾਨ ਮਹੰਤ ਤਿਲਕ ਦਾਸ ਨੇ ਦੱਸਿਆ ਕਿ ਬਾਬਾ ਸ਼੍ਰੀ ਚੰਦ ਜੀ ਸੰਸਾਰ ਦੀ ਯਾਤਰਾ ਕਰਦੇ ਹੋਏ ਪਿੰਡ ਕੋਟਲੀ ਕਾਦਰਾਬਾਦ ਪਹੁੰਚੇ। ਕਮਲੀਆ ਜੀ ਵੀ ਨਾਲ ਸਨ। ਬਾਬਾ ਸ਼੍ਰੀ ਚੰਦ ਜੀ ਨੇ ਭਾਈ ਕਮਲੀਆ ਨੂੰ ਭੀਖ ਮੰਗਣ ਲਈ ਪਿੰਡ ਭੇਜਿਆ ਅਤੇ ਆਪ ਪਿੰਡ ਦੇ ਬਾਹਰ ਧੂਣੀ ਲਾ ਕੇ ਬੈਠ ਗਏ। ਭਾਈ ਕਮਲੀਆ ਜੀ ਸਾਰੇ ਪਿੰਡ ਵਿੱਚੋਂ ਦੀ ਲੰਘ ਕੇ ਵਾਪਸ ਪਰਤੇ। ਕਿਸੇ ਵੀ ਪਿੰਡ ਵਾਲਿਆਂ ਨੇ ਉਹਨਾਂ ਨੂੰ ਭੀਖ ਨਾ ਦਿੱਤੀ। ਉਲਟਾ ਉਹਨਾਂ ਕਿਹਾ ਕਿ ਕੀ ਪਤਾ ਨਹੀਂ ਸਾਧੂ ਕਿੱਥੋਂ ਆਉਂਦੇ ਹਨ। ਫਿਰ ਬਾਬਾ ਸ਼੍ਰੀ ਚੰਦ ਜੀ ਨੇ ਸਾਰੇ ਪਿੰਡ ਨੂੰ ਤਬਾਹੀ ਦਾ ਸ਼ਰਾਪ ਦੇ ਦਿੱਤਾ ਅਤੇ ਨੇੜਲੇ ਪਿੰਡ ਵਿੱਚ ਚਲੇ ਗਏ। ਉਸ ਤੋਂ ਬਾਅਦ ਸੈਂਕੜੇ ਸਾਲਾਂ ਤੱਕ ਕੋਈ ਵੀ ਮਨੁੱਖ ਉੱਥੇ ਆਪਣਾ ਘਰ ਨਹੀਂ ਬਣਾ ਸਕਿਆ। ਜੇ ਕਿਸੇ ਨੇ ਘਰ ਬਣਾ ਵੀ ਲਿਆ ਤਾਂ ਰਾਤ ਨੂੰ ਢਹਿ ਜਾਂਦਾ। ਫਿਰ ਉਹ ਨੇੜਲੇ ਪਿੰਡ ਵਿੱਚ ਗਿਆ, ਜਿਸ ਦਾ ਨਾਂ ਨਾਨਕ ਚੱਕ ਸੀ। ਉੱਥੇ ਬਾਬਾ ਜੀ ਨੇ ਆਪਣੀ ਧੂਣੀ ਵਰਤ ਕੇ ਭਾਈ ਕਮਲੀਆ ਜੀ ਨੂੰ ਮੁੜ ਭੀਖ ਮੰਗਣ ਲਈ ਪਿੰਡ ਭੇਜਿਆ। ਪਿੰਡ ਦੀ ਇੱਕ ਔਰਤ ਜੋ ਬਹੁਤ ਬੁੱਢੀ ਸੀ, ਉਸ ਕੋਲ ਚਾਰ ਰੋਟੀਆਂ ਪਈਆਂ ਸਨ। ਉਸ ਨੇ ਉਹੀ ਰੋਟੀਆਂ ਭਾਈ ਕਮਲੀਆ ਜੀ ਨੂੰ ਦੇ ਦਿੱਤੀਆਂ। ਉਹ ਰੋਟੀਆਂ ਲੈ ਕੇ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਆਇਆ। ਮਾਤਾ ਜੀ ਨੂੰ ਵੀ ਉਸ ਦੇ ਨਾਲ ਹੀ ਉਹ ਬਾਬਾ ਜੀ ਦੇ ਦਰਸ਼ਨਾਂ ਲਈ ਲੈ ਆਇਆ। ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਮਾਤਾ ਜੀ ਨੂੰ ਉਸ ਦਾ ਨਾਮ ਪੁੱਛਿਆ ਤਾਂ ਉਸ ਮਾਤਾ ਨੇ ਆਪਣਾ ਨਾਮ ਹਰੋ ਦੇਵੀ ਦੱਸਿਆ। ਸ਼੍ਰੀ ਚੰਦ ਜੀ ਨੇ ਉਸ ਨੂੰ ਮਾਤਾ ਹਰੀ ਰਹੇ ਦਾ ਵਰਦਾਨ ਦੇ ਦਿੱਤਾ। ਤਾਂ ਮਾਤਾ ਜੀ ਨੇ ਹੱਥ ਜੋੜ ਕੇ ਬਾਬਾ ਜੀ ਨੂੰ ਕਿਹਾ, ਮਹਾਰਾਜ, ਮੈਂ ਬੁੱਢੀ ਹੋ ਗਈ ਹਾਂ ਅਤੇ ਮੇਰਾ ਪਤੀ ਵੀ ਇਸ ਸੰਸਾਰ ਤੋਂ ਚਲਾ ਗਿਆ ਹੈ। ਇਹ ਵਰਦਾਨ ਦੇ ਕੇ ਤੁਸੀਂ ਮੈਨੂੰ ਇੱਕ ਦੁਵਿਧਾ ਵਿੱਚ ਪਾ ਦਿੱਤਾ ਹੈ। ਮਾਤਾ ਹਰੋ ਦੇਵੀ ਨੇ ਸ਼੍ਰੀ ਚੰਦ ਜੀ ਨੂੰ ਕਿਹਾ, ਜਿਸ ਨੇ ਆਪਣੇ ਪਿੰਡ ਕੋਟਲੀ ਕਾਦਰਾਬਾਦ ਨੂੰ ਉਜਾੜਨ ਦਾ ਵਰਦਾਨ ਦਿੱਤਾ ਹੈ, ਉਸ ਨੂੰ ਮੁੜ ਵਸਣ ਦਾ ਵਰਦਾਨ ਵੀ ਦੇਵੋ।
ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।